ਆਪਾਂ ਨਾ ਇਹਦੇ ਹੱਲ ਦੇ ਵੱਲ ਨਿਗਾਹ ਮਾਰੀਏ, ਹੱਲ ਕੀ ਹੋ ਸਕਦਾ? ਪਹਿਲੀ ਗੱਲ ਤਾਂ ਆਪਣੇ ਆਸੇ-ਪਾਸੇ ਵੇਖੀਏ ਕਿ ਕੌਣ ਕੌਣ ਰਹਿੰਦਾ, ਉਹਨਾਂ ਦੀ ਵੈਰੀਫਿਕੇਸ਼ਨ ਬੜੀ ਜ਼ਰੂਰੀ ਆ। ਆਪਣੇ ਬੱਚਿਆਂ ਨੂੰ ਸੁਚੇਤ ਕਰੀਏ, ਕੋਈ ਮਿੱਠਾ ਬੋਲੇ ਨਾ, ਸਾਡੀ ਤਾਰੀਫ ਵੀ ਕਰੇ, ਦਿਲ ਨਾ ਪਿਘਲਾਈਏ ਛੇਤੀ, ਕਿਸੇ ਤੇ ਵਿਸ਼ਵਾਸ ਨਾ ਕਰੀਏ। ਅਸੀਂ ਸਰਬੱਤ ਦਾ ਭਲਾ ਕਰਨਾ ਹੈ। ਉਸ ਬਾਬੇ ਨਾਨਕ ਦੀ ਕੌਮ ਆ ਨਾ, ਸਰਬੱਤ ਦਾ ਭਲਾ ਕਰਨਾ ਜ਼ਰੂਰ ਕਰਨਾ ਹੈ, ਪਰ ਕਰਨਾ ਅਕਲ ਨਾਲ ਹੈ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਸਾਡਾ ਗੁਰੂ ਬਾਬਾ ਤਾਂ ਦਾਨ ਵੀ ਕਰਨ ਨੂੰ ਜੇ ਕਹਿ ਕੇ ਗਿਆ ਨਾ, ਕਹਿੰਦੇ ਅਕਲ ਨਾਲ ਕਰਿਓ। ਤੇ ਅਸੀਂ ਜੇ ਸਰਬੱਤ ਦਾ ਭਲਾ ਕਰੀਏ ਨਾ ਤਾਂ ਅਕਲ ਨਾਲ ਕਰੀਏ, ਐਵੇਂ ਇਮੋਸ਼ਨਲ ਬਲੈਕਮੇਲ ਦਾ ਸ਼ਿਕਾਰ ਨਾ ਹੋਈਏ। ਕਦੇ ਵੀ ਇਮੋਸ਼ਨਲ ਬਲੈਕਮੇਲ ਦਾ ਸ਼ਿਕਾਰ ਨਾ ਹੋਈਏ। ਆਪਦਾ ਦਿਮਾਗ ਖੁੱਲ੍ਹਾ ਰੱਖੀਏ ਨਾ, ਤਾਂ ਸ਼ਾਇਦ ਅਸੀਂ ਇਸ ਇਹਨਾਂ ਅਣਸੁਖਾਵੀਆਂ ਘਟਨਾਵਾਂ ਤੋਂ ਅਸੀਂ ਬਚ ਸਕੀਏ, ਇਹਨਾਂ ਘਟਨਾਵਾਂ ਤੋਂ। ਤੇ ਜਿਹੜੇ ਅਸੀਂ ਆਲਸੀ ਹਾਂ, ਤੇ ਉਹ ਆਲਸ ਤਿਆਗ ਦਈਏ।